ਪ੍ਰਵਾਸੀਆਂ ਨੂੰ Punjab ਸਰਕਾਰ ਸਿਸਟਮੈਟਿਕ ਕੋਈ ਕਰ ਨਹੀਂ ਪਾ ਰਹੀ ਇਸ ਹਾਲ।
Government ਇਹਨਾਂ ਨੂੰ ਇੱਥੋਂ ਕੱਢ ਦੇ, ਭਜਾ ਦੇ। ਅਫੀਸ਼ੀਅਲੀ ਅਨਅਫੀਸ਼ੀਅਲੀ 1 ਕਰੋੜ ਤੋਂ ਜ਼ਿਆਦਾ ਪ੍ਰਵਾਸੀ ਜਿਹੜਾ Punjab ਦੇ ਵਿੱਚ ਕੰਮ ਕਰ ਰਿਹਾ ਹੈ।
ਬੈਠਿਆ
ਕੋਈ ਵੀ ਯੂਪੀ ਬਿਹਾਰ ਤੋਂ ਬੰਦਾ ਆ ਰਿਹਾ, ਉਹ Punjab ਦਾ ਆਧਾਰ ਕਾਰਡ ਬਣਾਉਂਦਾ।
ਬਣਾਉਂਦੇ।
Punjab ਦਾ ਆਧਾਰ ਕਾਰਡ ਬਣਾ ਕੇ ਜਦੋਂ ਕ੍ਰਾਈਮ ਕੰਡਕਟ ਕਰਦਾ ਹੈ, ਆਧਾਰ ਕਾਰਡ ਤੇ Punjab ਦਾ ਰਹਿ ਜਾਂਦਾ, Punjab ਪੁਲਿਸ ਉਹਨੂੰ Punjab 'ਚ ਲੱਭਦੀ, ਉਹ ਆਪ ਯੂਪੀ ਬਿਹਾਰ 'ਚ ਬੈਠਾ।
ਸਤਿ ਸ਼੍ਰੀ ਅਕਾਲ ਦੋਸਤੋ, INDO OZ TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਿੰਦਰ ਸਿੰਘ ਸਵਾਗਤ ਕਰਦਾ। ਪ੍ਰੋਗਰਾਮ ਗੱਲਬਾਤ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਤੇ ਅੱਜ ਇਸ ਪ੍ਰੋਗਰਾਮ 'ਚ ਰਾਜਨੀਤੀ ਦੇ ਨਾਲ-ਨਾਲ ਹੋਰ ਕਈ ਅਹਿਮ ਮੁੱਦਿਆਂ ਤੇ ਗੱਲ ਕਰਾਂਗੇ। ਤੇ ਮੇਰੇ ਨਾਲ ਅੱਜ ਸਟੂਡੀਓ ਵਿੱਚ ਜੈ ਜਵਾਨ ਜੈ ਕਿਸਾਨ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਬਲਜੀਤ ਸਿੰਘ ਔਲਖ ਜੀ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਬਲਜੀਤ ਸਿੰਘ ਔਲਖ ਜੀ, ਸਾਡੇ ਪ੍ਰੋਗਰਾਮ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ।
ਸਮੂਹ ਦਰਸ਼ਕਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸ ਜੀ
ਔਲਖ ਸਾਹਿਬ, ਇੱਕ ਨਾ ਹੋਰ ਬੜਾ ਮੁੱਦਾ ਹੈ ਕਿ ਪ੍ਰਵਾਸੀ ਦੀ ਗੱਲ ਕਰੀ ਸੀ ਆਪਾਂ, ਪ੍ਰਵਾਸੀ ਗੱਲ ਸ਼ੁਰੂ ਹੋਈ ਹੈ ਕਿ ਇਹ ਬੜਾ ਪਿੱਛੇ ਜਿਹੇ ਬੜਾ ਮੁੱਦਾ ਉੱਠਿਆ, ਤੁਸੀਂ ਦੇਖਿਆ ਕਿ ਲੱਖਾ ਸਿਧਾਣਾ ਵੱਲੋਂ ਵੀ ਬੜੀ ਮੰਗ ਉੱਠੀ ਗਈ, ਮਤਲਬ ਪ੍ਰਵਾਸੀਆਂ ਨੂੰ Punjab ਸਰਕਾਰ ਸਿਸਟਮੈਟਿਕ ਕੋਈ ਕਰ ਨਹੀਂ ਪਾ ਰਹੀ ਇਸ ਹਾਲ।
ਜੀ ਜੀ ਦੇਖੋ, ਇਹਦੇ ਵਾਸਤੇ Punjab ਸਰਕਾਰ ਨੂੰ ਆਪਣਾ ਇੱਕ ਸਿਸਟਮ ਜਿਹੜਾ ਲਿਆਉਣਾ ਪਏਗਾ।
ਹਾਂਜੀ,
ਪਹਿਲੀ ਗੱਲ, ਜਿਹੜਾ ਆਪਣਾ ਇੰਡੀਅਨ ਡੈਮੋਕ੍ਰੇਸੀ ਹੈਗੀ ਆ, ਡੈਮੋਕ੍ਰੈਟਿਕ ਸਿਸਟਮ ਹੈ, ਇਹਦੇ ਵਿੱਚ ਹਰ ਇੱਕ ਨੂੰ ਆਜ਼ਾਦੀ ਹੈ ਵੀ ਕਿਸੇ ਵੀ ਸਟੇਟ ਦੇ ਵਿੱਚ ਜਾ ਕੇ ਆਪਣਾ ਕਾਰੋਬਾਰ ਜਿਹੜਾ ਉਹ ਸ਼ੁਰੂ ਕਰ ਸਕਦਾ।
ਕਰ ਸਕਦਾ।
ਪਰ ਦਿੱਕਤ ਪਿਛਲੇ ਕੁਝ ਦਿਨਾਂ ਦੇ ਵਿੱਚ ਇਹ ਆ ਰਹੀ ਹੈ ਵੀ ਜਿਹੜੇ ਪ੍ਰਵਾਸੀ ਨੇ ਉਹ ਜ਼ਿਆਦਾ ਤਾਦਾਦ ਵਿੱਚ, ਮਤਲਬ ਨਾਰਥ ਇੰਡੀਆ ਦੇ ਵਿੱਚ, ਇਕੱਲਾ Punjab ਨਹੀਂ, ਆਪਾਂ ਨਾਰਥ ਇੰਡੀਆ ਦੀ ਗੱਲ ਕਰਨੇ ਆ, ਜਿਹਦੇ ਵਿੱਚ Punjab, ਹਿਮਾਚਲ, ਹਰਿਆਣਾ, ਚੰਡੀਗੜ੍ਹ, ਦਿੱਲੀ, ਇੱਧਰ ਯੂਪੀ ਬਿਹਾਰ ਤੋਂ, ਇੱਧਰਲੀ ਸਟੇਟਾਂ ਤੋਂ ਲੋਕ ਇੱਥੇ ਆ ਰਹੇ ਆ ਅਤੇ ਇੱਥੋਂ ਦੀ ਜਿਹੜੀ ਪੋਪੂਲੇਸ਼ਨ ਆ ਉਹ ਬਹੁਤ ਜ਼ਿਆਦਾ ਵੱਧ ਗਈ ਹੈ।
ਹਾਂਜੀ, ਬਿਲਕੁਲ ਕੰਮ ਕਰਦੇ ਵੱਧ ਰਹੀ।
ਪੋਪੂਲੇਸ਼ਨ ਵਧਣ ਦੇ ਨਾਲ ਇੱਥੇ ਕ੍ਰਾਈਮ ਵੱਧ ਰਿਹਾ, ਇੱਥੇ ਨਸ਼ਾਖੋਰੀ ਵੱਧ ਰਹੀ ਹੈ, ਇੱਥੇ ਹਰ ਚੀਜ਼ ਵੱਧ ਰਹੀ ਹੈ। ਅਤੇ ਅਗਰ ਆਪਾਂ ਇਹ ਗੱਲ ਕਰੀਏ ਵੀ Government ਇਹਨਾਂ ਨੂੰ ਇੱਥੋਂ ਕੱਢ ਦੇ, ਭਜਾ ਦੇ, ਇਹ ਮੇਰੇ ਹਿਸਾਬ ਨਾਲ ਪੋਲੀਟੀਕਲੀ ਵੀ, ਲੀਗਲੀ ਵੀ ਪੋਸੀਬਲ ਨਹੀਂ ਗਾ।
ਨਹੀਂ ਹੈ।
Government ਨੂੰ ਕੁਛ ਇਹੋ ਜਿਹੇ ਸਟੈਪ ਲੈਣੇ ਚਾਹੀਦੇ ਆ ਵੀ ਜਿਨ੍ਹਾਂ ਨੂੰ ਇਹਨਾਂ ਨੂੰ ਸਿਸਟਮਾਈਜ਼ ਕਰਨਾ ਚਾਹੀਦਾ, ਸਿਸਟਮ ਦੇ ਅਧੀਨ ਲਿਆਉਣਾ ਚਾਹੀਦਾ, ਜਿਹਦੇ ਵਿੱਚੋਂ ਮੇਰੇ ਹਿਸਾਬ ਨਾਲ ਇੱਕ ਇਹੋ ਜਿਹਾ ਸਿਸਟਮ ਹੈਗਾ ਵੀ Government ਜਿੰਨੇ ਵੀ ਬਾਹਰੋਂ ਕੰਮ ਕਰਨ ਵਾਸਤੇ ਆਉਂਦੇ ਆ, ਇਕੱਲੇ ਯੂਪੀ ਬਿਹਾਰ ਦੇ ਨਹੀਂ, ਜਿਹੜੀ ਵੀ ਸਟੇਟ ਤੋਂ ਆਉਂਦੇ ਆ, ਵੀ ਉਹਨਾਂ ਨੂੰ ਇੱਕ ਵਰਕ ਪਰਮਿਟ ਇਸ਼ੂ ਕਰਨਾ ਸ਼ੁਰੂ ਕਰ ਦੇ ਵੀ ਜਿਹੜਾ ਵੀ Punjab ਦੇ ਵਿੱਚ ਰਹੇਗਾ ਉਹਨੂੰ ਪਹਿਲਾਂ ਇੱਥੇ ਕੰਮ ਕਰਨ ਵਾਸਤੇ ਵਰਕ ਪਰਮਿਟ ਰਹੇਗਾ।
ਹਾਂਜੀ,
ਵਰਕ ਪਰਮਿਟ ਦੇ ਅਗਰ ਉਹ 100 ਰੁਪਈਆ ਮਹੀਨਾ ਫੀਸ ਵੀ ਰੱਖਦੇ ਆ, ਯਾਨੀ ਕਿ ਸਾਲ ਦੀ 1200 ਰੁਪਈਆ ਫੀਸ।
ਬਿਲਕੁਲ
ਅੱਜ ਦੇ ਤਕਰੀਬਨ ਅਫੀਸ਼ੀਅਲੀ ਅਨਅਫੀਸ਼ੀਅਲੀ 1 ਕਰੋੜ ਤੋਂ ਜ਼ਿਆਦਾ ਪ੍ਰਵਾਸੀ ਜਿਹੜਾ Punjab ਦੇ ਵਿੱਚ ਕੰਮ ਕਰ ਰਿਹਾ।
ਬੈਠਿਆ
1 ਕਰੋੜ ਨੂੰ ਤੁਸੀਂ 1200 ਦੇ ਨਾਲ ਮਲਟੀਪਲਾਈ ਕਰ ਦਿਓ, ਹਰ ਸਾਲ ਇੰਨਾ ਰੈਵਨਿਊ ਜਿਹੜਾ ਹੈ ਉਹ Punjab Government ਕੋਲ ਜਨਰੇਟ ਹੋਏਗਾ।
ਜਨਰੇਟ ਹੋ ਰਿਹਾ।
ਠੀਕ ਹੈ ਜੀ। ਔਰ ਉਸ ਤੋਂ ਇਲਾਵਾ ਅਗਰ ਉਹਨਾਂ ਨੇ ਰੇਹੜੀਆਂ ਚਲਾਉਣੀਆਂ ਨੇ ਜਾਂ ਕੰਮ ਧੰਦਾ ਖੋਲ੍ਹਣਾ, ਉਹਦੇ ਵਾਸਤੇ ਵੀ ਉਹਨਾਂ ਨੂੰ ਲਾਇਸੈਂਸ ਲੈਣਾ ਪਏਗਾ।
ਬਿਲਕੁਲ।
ਔਰ ਦੂਜੀ ਗੱਲ ਇਹ ਹੈ ਵੀ ਜਿੰਨੇ ਕੋਈ ਵੀ ਪਰਸਨ Punjab ਦਾ ਅਗਰ ਬਿਨਾਂ ਵਰਕ ਪਰਮਿਟ ਵਾਲੇ ਬੰਦੇ ਕੋਲ ਕੰਮ ਕਰਾਉਂਦਾ, ਉਹਦੇ ਉੱਤੇ 5 ਜਾਂ 10 ਲੱਖ ਰੁਪਏ ਦਾ ਜੁਰਮਾਨਾ ਹੋਣਾ ਚਾਹੀਦਾ।
ਹਾਂਜੀ,
ਇਹਦੇ ਨਾਲ ਕੀ ਹੋਏਗਾ ਵੀ ਹਰ ਇੱਕ ਬੰਦੇ ਦਾ ਫਿੰਗਰਪ੍ਰਿੰਟ, ਹਰ ਬੰਦੇ ਦਾ ਬਾਇਓਡਾਟਾ ਤੁਹਾਡੇ ਕੋਲ ਹੋਣਾ ਚਾਹੀਦਾ।
ਮੌਜੂਦਾ ਸਥਿਤੀ ਵਿੱਚ ਕੀ ਹੋ ਰਿਹਾ ਵੀ ਕੋਈ ਵੀ ਯੂਪੀ ਬਿਹਾਰ ਤੋਂ ਬੰਦਾ ਆ ਰਿਹਾ, ਉਹ Punjab ਦਾ ਆਧਾਰ ਕਾਰਡ ਬਣਾਉਂਦਾ।
ਬਣਾਉਂਦਾ।
Punjab ਦਾ ਆਧਾਰ ਕਾਰਡ ਬਣਾ ਕੇ ਜਦੋਂ ਕ੍ਰਾਈਮ ਕੰਡਕਟ ਕਰਦਾ ਹੈ, ਆਧਾਰ ਕਾਰਡ ਤੇ Punjab ਦਾ ਰਹਿ ਜਾਂਦਾ, Punjab ਪੁਲਿਸ ਉਹਨੂੰ Punjab 'ਚ ਲੱਭਦੀ, ਉਹ ਆਪ ਯੂਪੀ ਬਿਹਾਰ 'ਚ ਬੈਠਾ ਹੁੰਦਾ।
ਬਿਲਕੁਲ ਸਹੀ ਗੱਲ ਹੈ।
ਸੋ ਅਗਰ ਉਹਦਾ ਆਧਾਰ ਕਾਰਡ ਦੇ ਉੱਤੇ ਉਹਦਾ ਐਡਰੈਸ ਜਿਹੜਾ ਉਹ ਵੀ ਸੇਮ ਉੱਥੋਂ ਦਾ ਹੋਣਾ ਚਾਹੀਦਾ ਜਿੱਥੇ ਉਹ ਕੰਮ ਕਰ ਰਿਹਾ।
ਬਿਲਕੁਲ।
ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਆ ਰਹੀ ਆ Punjab ਦੇ ਵਿੱਚ, ਜਿਹਦੇ ਕਰਕੇ ਬਹੁਤ ਸਾਰੇ ਬੁੱਧੀਜੀਵੀ ਜਿਹੜੇ ਗੱਲ ਕਰਦੇ ਆ ਵੀ Punjab ਦਾ ਪੋਲੀਟੀਕਲ ਸਿਸਟਮ ਜਿਹੜਾ ਹੈ ਉਹ ਯੂਪੀ ਬਿਹਾਰ ਜਾਂ ਹੋਰ ਸਟੇਟਾਂ ਦੇ ਪ੍ਰਵਾਸੀਆਂ ਕਰਕੇ ਚੇਂਜ ਹੋ ਰਿਹਾ। ਸੋ ਉਹਦੇ ਵਿੱਚ ਵੀ ਅਗਰ Punjab Government ਜਾਂ ਸੈਂਟਰ Government ਜਿਹੜੀ ਛੋਟਾ ਜਿਹਾ ਇੱਕ ਬਿੱਲ ਪਾਸ ਕਰ ਦਿੰਦੀ ਹੈ ਵੀ ਜਿਹੜਾ ਵੋਟ ਦਾ ਅਧਿਕਾਰ ਹੈ ਉਹ ਬੰਦੇ ਨੂੰ ਕੇਵਲ ਆਪਣੀ ਕਹਿ ਲਓ ਵੀ ਜਿਹੜੀ ਲੋਕਲ ਸਟੇਟ ਹੈ, ਜਿੱਥੋਂ ਦਾ ਜੰਮਪਲ ਹੈਗਾ, ਉੱਥੇ ਹੀ ਹੋਣਾ ਚਾਹੀਦਾ। ਉਹਦੇ ਨਾਲ ਕੀ ਹੋਏਗਾ ਵੀ ਜਿਹੜਾ ਵੋਟ ਪਾਉਣ ਦਾ ਹੱਕ ਹੈ ਸਿਰਫ ਲੋਕਲ ਲੋਕਾਂ ਨੂੰ ਹੋਣਾ ਚਾਹੀਦਾ, ਕਿਉਂਕਿ ਵੋਟ ਦਾ ਜਿਹੜਾ ਨੁਮਾਇੰਦਾ ਆਪਾਂ ਚੂਜ਼ ਕਰਨੇ ਆ, ਚਾਹੇ ਉਹ ਐਮਸੀ ਹੈ, ਐਮਐਲਏ ਹੈ, ਐਮਪੀ ਹੈ, ਉਹ ਲੋਕਲ ਡਿਵੈਲਪਮੈਂਟ ਵਾਸਤੇ ਹੁੰਦਾ।
ਉਹ ਲੋਕਲ ਹੀ ਬੰਦੇ ਜ਼ਿਆਦਾ ਕਰ ਸਕਦੇ
ਠੀਕ ਹੈ, ਪ੍ਰਵਾਸੀ ਨੂੰ ਲੋਕਲ ਡਿਵੈਲਪਮੈਂਟ ਦੇ ਨਾਲ ਕੋਈ ਲੈਣ ਦੇਣ ਨਹੀਂ। ਪ੍ਰਵਾਸੀ ਜਿਹੜਾ ਕੰਮ ਕਰਨ ਆਇਆ ਉਹ ਸਿਰਫ ਕੰਮ ਕਰੇਗਾ, ਇੱਥੋਂ ਚਲਾ ਜਾਏਗਾ।
ਬਿਲਕੁਲ ਸਹੀ।
ਉਹਨੂੰ ਵੋਟ ਪਾਉਣ ਦਾ ਹੱਕ ਲੋਕਲ ਤੇ ਇੱਥੇ ਨਹੀਂ ਹੋਣਾ ਚਾਹੀਦਾ।
ਨਹੀਂ ਹੋਣਾ ਚਾਹੀਦਾ।
ਅਗਰ Punjab Government ਵਰਕ ਪਰਮਿਟ ਲਾਗੂ ਕਰ ਦਿੰਦੀ ਹੈ ਔਰ Punjab Government ਇੱਥੋਂ ਵੋਟ ਦਾ ਹੱਕ ਇਹਨਾਂ ਕੋਲ ਲੈ ਲੈਂਦੀ ਹੈ ਵੀ Punjab ਦੇ ਵਿੱਚ ਵੋਟ ਨਹੀਂ ਕਰ ਸਕਦੇ, ਮੈਨੂੰ ਲੱਗਦਾ ਵੀ ਕਾਫੀ ਹੱਦ ਤੱਕ ਜਿਹੜੀ ਇਹ ਪ੍ਰੋਬਲਮ ਹੈਗੀ ਹੈ ਇਹ ਇੱਥੇ ਹੀ ਸੌਰਟ ਆਊਟ ਹੋ ਜੂਗੀ।
ਬਿਲਕੁਲ। ਇਹ ਸਨ ਬਲਜੀਤ ਔਲਖ ਜੀ, ਜਿਨ੍ਹਾਂ ਨੇ Punjab ਦੇ ਨਾਲ ਨਾਲ ਹੋਰ ਕਈ ਵਿਦੇਸ਼ੀ ਮਾਮਲਿਆਂ ਤੇ ਵੀ ਚਰਚਾ ਕੀਤੀ ਤੇ ਨੌਜਵਾਨ ਪੀੜ੍ਹੀ ਨੂੰ ਮੈਸੇਜ ਵੀ ਦਿੱਤਾ। ਹੁਣ ਦਿਓ ਸਾਨੂੰ ਇਜਾਜ਼ਤ, ਅਗਲੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।
This is Indo OZ Australia, and you're watching Indo OZ News, the voice of unity.